Jagdish Tytler ਦਾ Sting ਵੀਡੀਓ ਆਉਣ ਤੋਂ ਬਾਅਦ Punjab ਦੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾਈ ਹੋਈ ਹੈ। ਵਿਰੋਧੀ ਪਾਰਟੀਆਂ Congress ਨੂੰ ਆਪਣਾ ਨਿਸ਼ਾਨਾ ਬਣਾ ਰਹੀਆਂ ਨੇ। ਸਭ ਦੀਆਂ ਨਜ਼ਰਾਂ Captain Amrinder Singh ਤੇ ਟਿਕੀਆਂ ਹੋਈਆਂ ਸਨ ਕਿ ਮੁੱਖ ਮੰਤਰੀ Captain Amrinder Singh ਇਸ ਮਾਮਲੇ 'ਚ ਕਿਵੇਂ ਦਾ ਬਿਆਨ ਦਿੰਦੇ ਨੇ। ਆਖਿਰ Captain Amrinder Singh ਨੇ ਵੀ ਇਸ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਹੈ। Captain ਮੁਤਾਬਿਕ Jagdish Tytler ਇਹ ਪਹਿਲਾਂ ਹੀ ਸਪਸ਼ਟ ਕਰ ਚੁੱਕਾ ਹੈ ਕਿ ਵੀਡੀਓ ਗਲਤ ਹੈ।
ਤਰੀਕੇ ਨਾਲ ਦੇਖਦੇ ਹੋ?
ਇਹ ਤਾਂ ਬਾਰ-ਬਾਰ ਆਉਂਦੀ ਹੈ ਗੱਲ, ਆਉਂਦੀ ਹੈ, ਜਾਂਦੀ ਹੈ।
No should take its course.
This is been going on for ਕਿਤਨੇ ਸਾਲ ਹੋ ਗਏ ਇਸ ਨੂੰ। ਇਹਨੂੰ this is ਕੋਈ ਕੋਈ ਨਵੀਂ ਚੀਜ਼ ਚੱਕ ਲੈਂਦਾ। I don't agree with all this business.
Sir, ਜਿਹੜਾ Sting ਆਇਆ ਉਸ ਨੂੰ ਕਿਵੇਂ ਦੇਖਦੇ ਹੋ ਕਿ ਉਹ Sting ਨੂੰ, ਜਿਹੜਾ Sting Jagdish Tytler ਦਾ ਸਾਹਮਣੇ ਆਇਆ ਹੈ, ਜਿਹਦੇ ਜੋ ਕਹਿ ਰਿਹਾ ਹੈ ਕਿ 100 ਸਿੱਖਾਂ ਦੇ
ਕੀ ਚੀਜ਼? ਉਹ ਤਾਂ Jagdish Tytler ਨੇ ਆਪ ਨਹੀਂ ਕਿਹਾ ਕਿ this is a fabricated one? So ਪਹਿਲਾਂ ਗਵਰਨਮੈਂਟ ਆਫ ਇੰਡੀਆ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਚੈੱਕ ਕਰਾਏ, ਫੈਬਰੀਕੇਟਡ ਹੈ ਜਾਂ ਨਹੀਂ।
ਬੇਸ਼ੱਕ ਵਿਰੋਧੀ ਪਾਰਟੀਆਂ Jagdish Tytler ਨੂੰ ਦੋਸ਼ੀ ਦੱਸ ਰਹੀਆਂ ਨੇ, ਪਰ Captain ਸਾਹਿਬ ਮੁਤਾਬਿਕ ਅਜੇ ਵੀ Jagdish Tytler ਦੋਸ਼ੀ ਨਹੀਂ ਹੈ, ਕਿਉਂਕਿ ਇਸ ਵੀਡੀਓ ਬਾਰੇ ਉਸ ਦੇ ਦੋਸ਼ ਸਾਬਿਤ ਨਹੀਂ ਹੋਏ। Bureau report, D5 channel Punjabi.